ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਹੀ। ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਓ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਣਾ ਸਤਿਗੁਰੂ ਜੀ ਬਖਸ਼ਿਸ਼ ਕਰਨ ਅੱਜ ਦੀ ਵਿਚਾਰ ਕਿ ਮਨ ਤੂੰ ਜੋਤ ਸਰੂਪ ਹੈ, ਅਸੀਂ ਆਪਣੀ ਦੁਨੀਆ ਆਪ ਕਿਵੇਂ ਬਣਾਉਣੀ ਹੈ, ਸਤਿਗੁਰੂ ਸਾਨੂੰ ਬਖਸ਼ਿਸ਼ ਕਰਦੇ ਨੇ। ਮਨੁੱਖ ਸੌਂ ਜਾਂਦਾ ਹੈ ਗੁਰਮੁਖ ਪਿਆਰਿਓ, ਸੁਪਨਾ ਵੇਖਦਾ ਹੈ, ਬਦਨ ਮੰਜੇ ਤੇ ਪਿਆ, ਖਿਆਲ ਦੂਰ ਦੂਰ ਤੱਕ ਸੈਰ ਕਰਦਾ ਹੈ। ਸੁਪਨੇ ਵਿੱਚ ਤਰ੍ਹਾਂ ਤਰ੍ਹਾਂ ਦੇ ਰੰਗ ਦੇਖਦਾ ਹੈ, ਕਦੇ ਹੜ੍ਹ ਆਇਆ ਦੇਖਦਾ ਹੈ, ਕਦੇ ਡਰਦਾ ਹੈ, ਆਪਣੇ ਆਪ ਨੂੰ ਆਪਣੀ ਜਾਇਦਾਦ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦ ਜਾਗਦਾ ਹੈ ਤਾਂ ਹੈਰਾਨ ਹੋ ਜਾਂਦਾ ਹੈ ਕਿ ਮੈਂ ਤਾਂ ਐਵੇਂ ਡਰ ਰਿਹਾ, ਅਸਲ ਵਿੱਚ ਕੁਝ ਕੁਝ ਵੀ ਨਹੀਂ। ਫੇਰ ਹੋਰ ਸੁਪਨੇ ਵਿੱਚ ਆਪਣੇ ਆਪ ਨੂੰ ਇੱਕ ਸੁੰਦਰ ਬਗੀਚੇ ਵਿੱਚ ਦੇਖਦਾ ਹੈ, ਦਿਲ ਖੁਸ਼ ਕਰਨ ਵਾਲੇ ਨਜ਼ਾਰੇ, ਹਰਿਆਵਲ, ਠੰਡੀ ਹਵਾ ਦੇ ਝੋਂਕੇ ਬੈਠ ਕੇ ਮਨ ਖੁਸ਼ ਆਨੰਦ ਹੁੰਦਾ ਹੈ। ਪਰ ਜਦੋਂ ਜਾਗਦਾ ਫਿਰ ਅਫਸੋਸ ਕਰਦਾ ਹੈ ਕਿ ਮੈਂ ਕਿਉਂ ਜਾਗਿਆ, ਕੁਝ ਚਿਰ ਹੋਰ ਮੌਜ ਲੈਂਦਾ। ਇਹ ਹੈ ਸੁਪਨੇ ਦੀ ਅਵਸਥਾ, ਜੋ ਆਮ ਤੌਰ ਤੇ ਹਰ ਸ਼ਖਸ ਦੀ ਜ਼ਿੰਦਗੀ ਦੇ ਵਿੱਚ ਹਰ ਸ਼ਖਸ ਇਸ ਨੂੰ ਦੇਖਦਾ ਹੈ, ਮਾਣਦਾ ਹੈ। ਆਓ ਅਸੀਂ ਇਸੇ ਅਵਸਥਾ ਨੂੰ ਗੂੜ੍ਹੀ ਨਜ਼ਰ ਨਾਲ ਦੇਖੀਏ। ਗੌਰ ਕਰਨ ਨਾਲ ਪਤਾ ਲੱਗੇਗਾ ਮਨੁੱਖ ਜਿਸ ਦੁਨੀਆ ਵਿੱਚ ਸੁਪਨੇ ਦੀ ਸੈਰ ਕਰਦਾ ਹੈ ਉਹ ਇੱਕ ਧੋਖਾ ਹੈ, ਧੋਖਾ ਹੀ ਧੋਖਾ। ਸਾਰੀ ਸੁਪਨੇ ਦੀ ਦੁਨੀਆ ਰਚੀ ਹੋਈ ਹੈ। ਤਾਂ ਮਨੁੱਖ ਹੀ ਆਪਣੀ ਆਪ ਤਾਂ ਬਿਸਤਰੇ ਤੇ ਲੰਮਾ ਪਿਆ ਹੋਇਆ ਹੈ, ਧੜ ਇੱਥੇ ਹੈ, ਸਿਰਫ ਇੱਕ ਖਿਆਲ ਹੀ ਖਿਆਲ ਅੱਗੇ ਹੋਇਆ ਹੈ, ਪਰ ਸੁਪਨੇ ਵਿੱਚ ਉਹ ਆਪਣੇ ਆਪ ਨੂੰ ਧੜ ਸਮੇਤ ਮੁਕੰਮਲ ਦੇਖਦਾ ਹੈ, ਕੱਪੜੇ ਵੀ ਪਾਏ ਹੋਏ ਦੇਖਦਾ ਹੈ। ਜਿਹੜੀ ਦੁਨੀਆ ਵਿੱਚ ਰਚ ਰਿਹਾ ਹੈ ਆਪ ਉਸ ਨੂੰ ਇੱਕ ਵੱਖਰੀ ਚੀਜ਼ ਦੇਖਦਾ ਹੈ। ਤਾਂ ਆਪਣੀ ਪੈਦਾ ਕੀਤੀ ਹੋਈ ਚੀਜ਼ ਸਮਝ ਕੇ ਉਹਦੇ ਉੱਤੇ ਕੋਈ ਹਕੂਮਤ ਨਹੀਂ ਕਰ ਸਕਦਾ, ਬਲਕਿ ਉਹ ਤੋਂ ਡਰਦਾ ਹੈ ਤੇ ਉਸ ਨੂੰ ਆਪਣੇ ਆਪ ਤੋਂ ਪ੍ਰਬਲ ਸਮਝਦਾ ਹੈ। ਡਰ ਭਾਵੇਂ ਖਿਆਲ ਹੀ ਖਿਆਲ ਵਿੱਚ ਹੈ, ਪਰ ਇਤਨਾ ਸੱਚਾ ਤੇ ਜ਼ੋਰ ਵਾਲਾ ਮਾਲੂਮ ਹੁੰਦਾ ਹੈ ਕਿ ਜਿਸ ਧੜ ਨੂੰ ਪਿੱਛੇ ਛੱਡ ਆਇਆ ਹੈ ਉਹਦੇ ਉੱਤੇ ਵੀ ਅਸਰ ਹੋ ਜਾਂਦਾ ਹੈ, ਦਿਲ ਧੜਕਣ ਲੱਗ ਜਾਂਦਾ ਹੈ, ਡਰ ਨਾਲ ਨੀਂਦ ਖੁੱਲ੍ਹ ਜਾਂਦੀ ਹੈ।
ਜਾ ਕੇ ਕੀ ਦੇਖਦਾ ਕਿ ਨਾ ਤਾਂ ਹੜ੍ਹ ਹੈ, ਨਾ ਡਰ ਹੈ, ਨਾ ਕੁਝ ਵੀ ਨਹੀਂ, ਇਹ ਮੇਰਾ ਖਿਆਲ ਮੈਨੂੰ ਡਰਾ ਰਿਹਾ ਹੈ। ਸਾਰਾ ਸੁਪਨਾ ਜਿਸ ਨੂੰ ਸੁਪਨੇ ਦੀ ਅਵਸਥਾ ਵਿੱਚ ਸੱਚਾ ਦੇਖਦਾ ਹੈ, ਸਾਰਾ ਝੂਠਾ ਸਾਬਤ ਹੁੰਦਾ ਹੈ। ਉਹਦੇ ਵਿੱਚ ਕੋਈ ਅਸਲੀਅਤ, ਜਾਨ, ਬਲ ਕੁਝ ਵੀ ਨਹੀਂ, ਪਰ ਭਾਸਦਾ ਜ਼ਰੂਰ ਸੀ ਤੇ ਸੁਪਨੇ ਵਿੱਚ ਸੱਚ ਹੀ ਸੱਚ ਮਾਲੂਮ ਹੁੰਦਾ ਸੀ। ਮੈਂ ਚਾਹੁੰਦਾ ਹਾਂ ਮੈਂ ਚਾਹੁੰਦਾ ਤਾਂ ਹੜ੍ਹ ਰੋਕ ਦਿੰਦਾ, ਹੜ੍ਹ ਕੋਲੋਂ ਮਰਜ਼ੀ ਨਾਲ ਕੰਮ ਲੈ ਲੈਂਦਾ, ਹੜ੍ਹ ਹਟਾ ਕੇ ਸੁੱਕੀ ਜ਼ਮੀਨ ਵਿੱਚ ਇੱਕ ਮਿੰਟ ਪੈਦਾ ਕਰ ਦਿੰਦਾ, ਕਿਉਂਕਿ ਇਹ ਮੇਰਾ ਖਿਆਲ ਸੀ, ਇਸ ਨੂੰ ਫੇਰਨਾ ਮੇਰੇ ਵੱਸ ਵਿੱਚ ਨਹੀਂ ਸੀ। ਹੁਣ ਗੁਰਮੁਖ ਪਿਆਰਿਓ, ਇਸੇ ਤਰ੍ਹਾਂ ਹੀ ਮਨੁੱਖ ਕਹਿੰਦਾ ਜ਼ਰੂਰ ਹੈ ਤੇ ਕਹਿੰਦਾ ਵੀ ਗੱਲ ਸੱਚੀ ਹੈ, ਪਰ ਸੁਪਨਾ ਦੇਖਣ ਲੱਗਿਆ ਸੁਪਨੇ ਦਾ ਜਾਦੂ ਖਿਆਲਾਂ ਦੀ ਕੋਈ ਪੇਸ਼ ਨਹੀਂ ਜਾਣ ਦਿੰਦਾ। ਉਹਦੀ ਬੇਵਸੀ ਦੀ ਹਾਲਤ ਵਿੱਚ ਸੁਪਨੇ ਸੁਪਨੇ ਦੇ ਵਿੱਚ ਨਜ਼ਰ ਆਉਂਦੀ ਹੈ। ਇਹ ਵਿਚਾਰ ਅਸੀਂ ਸੁਪਨੇ ਦੇ ਕਰ ਚੁੱਕੇ ਹਾਂ। ਇਸ ਦਾ ਫਾਇਦਾ ਉਠਾਉਣ ਵਾਸਤੇ ਔਰ ਆਪਣੀ ਸੋਚ ਨੂੰ ਜਰਾ ਹੋਰ ਉੱਚਾ ਕਰੀਏ। ਦੇਖੋ ਕਿ ਐਸਾ ਕਰ ਸਕਦੇ ਹਾਂ। ਸੁਪਨਾ ਜਾਗ ਕੇ ਦੇਖੀਏ, ਆਪਣਾ ਹਰ ਖਿਆਲ ਆਪਣੇ ਵੱਸ ਵਿੱਚ ਚਲਾ ਕੇ ਸੁਪਨੇ ਵਿੱਚ ਆਪਣੀ ਦੁਨੀਆ ਆਪਣੀ ਮਰਜ਼ੀ ਦੀ ਬਣਾਈਏ। ਆਓ ਹੁਣ ਸੁਪਨੇ ਦੀ ਦੁਨੀਆ ਤੋਂ ਜਾਗਰਤ ਦੁਨੀਆ ਵਿੱਚ ਚੱਲੀਏ। ਦ੍ਰਿਸ਼ਟਮਾਨ ਸੰਸਾਰ ਦੇ ਵਿੱਚ ਔਰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਜਿਉ ਸੁਪਨਾ ਅਰ ਪੇਖਣਾ ਐਸੇ ਜਗ ਕੋ ਜਾਨ, ਇਨਮੇ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ। ਇਹ ਦੁਨੀਆ ਬਿਲਕੁਲ ਸੁਪਨਾ ਹੈ, ਸੁਪਨਾ, ਇਸ ਵਿੱਚ ਜਰਾ ਜਿੰਨਾ ਵੀ ਸ਼ੱਕ ਨਹੀਂ। ਸੁਪਨੇ ਵਾਂਗ ਇਸ ਦੁਨੀਆ ਹਰ ਵੇਲੇ ਬਦਲ ਰਹੀ ਹੈ, ਕੋਈ ਚੀਜ਼ ਇਸ ਦੀ ਕਾਇਮ ਨਹੀਂ। ਮਨੁੱਖ ਇਸ ਦੁਨੀਆ ਵੀ ਸੁਪਨੇ ਵਾਂਗ ਬਿਲਕੁਲ ਆਪਣੀ ਰਚੀ ਹੋਈ ਨਹੀਂ ਸਮਝਦਾ, ਆਪ ਨੂੰ ਸਿਰਫ ਉਹਦਾ ਇੱਕ ਛੋਟਾ ਜਿਹਾ ਹਿੱਸਾ ਸਮਝਦਾ ਹੈ। ਦੁਨੀਆ ਨੂੰ ਆਪਣੇ ਵੱਸ ਵਿੱਚ ਨਹੀਂ ਸਮਝਦਾ, ਬਲਕਿ ਆਪਣੇ ਆਪ ਨੂੰ ਵੱਸ ਵਿੱਚ ਸਮਝਦਾ ਹੈ। ਬੇਬਸ ਹੋ ਕੇ ਦੁਨੀਆ ਦੀਆਂ ਕੁੱਲ ਤਕਲੀਫਾਂ ਕਬੂਲ ਕਰਦਾ ਹੈ। ਜਰਾ ਗੌਰ ਨਾਲ ਦੇਖੀਏ ਤਾਂ ਸੱਚਮੁੱਚ ਇਹ ਦੁਨੀਆ ਇੱਕ ਸੁਪਨੇ ਵਾਂਗ ਆਪਣੇ ਖਿਆਲ ਵਿੱਚ ਵਸ ਰਹੀ ਹੈ। ਜੋ ਚੀਜ਼ਾਂ ਇਸ ਵਿੱਚ ਦੇਖੋ ਖਿਆਲ ਹੀ ਖਿਆਲ ਹੈ, ਜਿਸ ਨੂੰ ਇੱਕ ਸ਼ਕਲ ਦਿੱਤੀ ਹੈ, ਹਰ ਚੀਜ਼ ਤੋਂ ਪਹਿਲੇ ਇੱਕ ਖਿਆਲ ਹੈ, ਉਹ ਚੀਜ਼ ਨੂੰ ਬਣਾਉਂਦਾ ਹੈ।
ਇਹ ਤਸਵੀਰ ਕੀ ਹੈ? ਸਿਰਫ ਚਿੱਤਰਕਾਰ ਦਾ ਖਿਆਲ ਹੈ। ਜਿਸ ਮਕਾਨ ਵਿੱਚ ਅਸੀਂ ਬੈਠੇ ਹਾਂ ਉਹ ਕੀ ਹੈ? ਉਹ ਸਾਡਾ ਖਿਆਲ ਹੈ। ਇਸ ਮਕਾਨ ਦਾ ਨਕਸ਼ਾ, ਕਮਰਿਆਂ ਦੀ ਗਿਣਤੀ, ਲੰਬਾਈ, ਚੌੜਾਈ, ਫਰਸ਼ ਦੀ ਖੂਬਸੂਰਤੀ, ਗੁਸਲਖਾਨੇ, ਰਸੋਈਆਂ, ਸਾਡੀਆਂ ਜ਼ਰੂਰਤਾਂ ਅਸੀਂ ਖਿਆਲੀ ਤਜਵੀਜ਼ਾਂ ਕੀਤੀਆਂ ਔਰ ਬਣਾਈਆਂ ਨੇ। ਮਕਾਨ ਨੂੰ ਬਣਾਉਣ ਵਾਸਤੇ ਮਸਾਲੇ, ਮਲਟਨ, ਇੱਟਾਂ, ਚੂਨਾ, ਰੰਗ, ਦਰਵਾਜ਼ੇ, ਹੋਰ ਸਭ ਖਿਆਲਾਂ ਦੇ ਵਿੱਚੋਂ ਪੈਦਾ ਹੋਏ ਨੇ। ਸਾਡਾ ਖਿਆਲ ਸੀ, ਭਾਵੇਂ ਇਹ ਸਾਡੇ ਖਿਆਲ ਦੇ ਬਣੇ ਹੋਏ ਨਹੀਂ, ਪਰ ਦੂਸਰੇ ਲੋਕਾਂ ਦੇ ਖਿਆਲਾਂ ਦੀਆਂ ਬਣੀਆਂ ਹੋਈਆਂ ਚੀਜ਼ਾਂ ਹਨ, ਮਿਸਤਰੀ ਲੋਕਾਂ ਦੇ ਘੜੇ ਹੋਏ ਹਨ। ਅਸੀਂ ਇਹ ਚੀਜ਼ਾਂ ਰੁਪਿਆ ਨਾਲ ਖਰੀਦ ਕੇ ਲਈਆਂ ਔਰ ਰੁਪਇਆ ਕਿੱਥੋਂ ਲਿਆਏ? ਆਪਣੇ ਕਾਰਖਾਨੇ, ਆਪਣੀ ਅਕਲ ਖਿਆਲ ਨਾਲ ਚਲਾ ਕੇ, ਆਪਣੀ ਨੌਕਰੀ ਵਿੱਚੋਂ ਅਕਲ ਦੇ ਖਿਆਲ ਨਾਲ ਕਮਾਇਆ। ਆਪਣੀ ਅਕਲ ਦੇ ਖਿਆਲ ਨਾਲ ਕਮਾਇਆ ਹੋਇਆ ਰੁਪਈਆ ਦੂਜਿਆਂ ਦੇ ਅਕਲ ਦੇ ਖਿਆਲ ਇੱਟਾਂ ਚੂਨਾ ਸ਼ਕਲ ਵਿੱਚ ਲੈ ਆਏ। ਇਹ ਇੱਕ ਖਿਆਲ ਦਾ ਤਬਾਦਲਾ। ਇਸ ਕਰਕੇ ਇੱਟਾਂ ਚੂਨਾ ਆਪਣੇ ਖਿਆਲ ਮਕਾਨ ਦੇ ਵਿੱਚ ਜੋ ਜੋ ਚੀਜ਼ਾਂ ਅਸੀਂ ਦੇਖਦੇ ਹਾਂ, ਗੌਰ ਕਰਨ ਤੇ ਸਾਬਤ ਹੋ ਜਾਵੇਗਾ, ਸਭ ਆਪਣੇ ਖਿਆਲ ਦਾ ਹੀ ਪ੍ਰਕਾਸ਼ ਹੈ। ਖਿਆਲ ਤੋਂ ਸਿਵਾ ਹੋਰ ਕੁਝ ਵੀ ਨਹੀਂ। ਅੱਛਾ ਸੁਭਾਅ, ਪਬਲਿਕ ਨਾਲ ਨੇਕ ਵਰਤਾਰਾ, ਨੌਕਰਾਂ ਤੇ ਅਫਸਰਾਂ ਵਿੱਚ ਇਮਾਨਦਾਰੀ ਦਾ ਸਬੂਤ ਆਦਿ ਸਾਡੀ ਅੱਛੀ ਦੁਨੀਆ ਬਣਾਉਣਗੇ। ਇਸ ਦੇ ਉਲਟ ਕਰਨ ਨਾਲ ਸਾਡੀ ਭੈੜੀ ਦੁਨੀਆ ਬਣੇਗੀ। ਇਹ ਸਭ ਸਾਡੇ ਖਿਆਲ ਦਾ ਹੀ ਪ੍ਰਕਾਸ਼ ਹੈ। ਵਿਚਾਰ ਨੇ ਇਹ ਹੁਣ ਸਾਨੂੰ ਜੋ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਇਹ ਸਾਨੂੰ ਸੋਝੀ ਦਿੱਤੀ ਹੈ ਕਿ ਜਿਸ ਤਰ੍ਹਾਂ ਸੁਪਨੇ ਦੀ ਦੁਨੀਆ ਦੇ ਵਿੱਚ ਕੁਝ ਵੀ ਅਸਲੀਅਤ ਨਹੀਂ, ਸਿਰਫ ਆਪਣੇ ਖਿਆਲ ਦਾ ਪ੍ਰਕਾਸ਼ ਹੈ, ਇਸੇ ਤਰ੍ਹਾਂ ਇਹ ਜਾਗਰਤ ਦੁਨੀਆ ਦੇ ਵਿੱਚ ਵੀ ਕੁਝ ਅਸਲੀਅਤ ਨਹੀਂ, ਇਹ ਵੀ ਆਪਣੇ ਖਿਆਲ ਦਾ ਪ੍ਰਕਾਸ਼ ਹੈ। ਦੋਵੇਂ ਦੁਨੀਆ ਬਿਲਕੁਲ ਅਸਲੀ ਤੇ ਸੱਚੀਆਂ ਮਾਲੂਮ ਹੁੰਦੀਆਂ ਨੇ, ਪਰ ਦੋਵੇਂ ਹੀ ਨਕਲੀ ਅਤੇ ਝੂਠੀਆਂ ਹਨ। ਦੋਵੇਂ ਆਪਣੇ ਖਿਆਲ ਦਾ ਪ੍ਰਕਾਸ਼ ਹੈ, ਖਿਆਲ ਹੈ। ਦੋਵੇਂ ਆਪਣੇ ਵਸ ਵਿੱਚ ਨਹੀਂ ਚੱਲਦੀਆਂ। ਅਸੀਂ ਇਹਨਾਂ ਦੇ ਵਸ ਵਿੱਚ ਇਹਨਾਂ ਦੇ ਵਸ ਵਿੱਚ ਹੋ ਕੇ ਬਿਮਾਰੀਆਂ, ਮੁਸੀਬਤਾਂ ਦਾ ਸ਼ਿਕਾਰ ਹੋ ਰਹੇ ਹਾਂ। ਦੋਵੇਂ ਦੁਨੀਆਂ ਆਪਣੀਆਂ ਰਚੀਆਂ ਹੋਈਆਂ ਮਾਲੂਮ ਨਹੀਂ ਹੁੰਦੀਆਂ, ਬਲਕਿ ਰਚਣ ਵਾਲੀ ਕੋਈ ਹੋਰ ਸ਼ਕਤੀ ਭਾਸਦੀ ਹੈ, ਜੋ ਸਾਨੂੰ ਜ਼ਿਆਦਾ ਜ਼ੋਰਾਵਰ ਅਤੇ ਅਸੀਂ ਉਹਦੀ ਮਹਿਤੇਤ ਅਤੇ ਆਨੰਦ ਕਰਦੇ ਹਾਂ। ਗੋਇਆ ਕੁੱਲ ਦੁਨੀਆ ਉਲਟੀ ਨਜ਼ਰ ਆ ਰਹੀ ਹੈ। ਭੈ ਤੇ ਨਿਰਭਉ ਡਰਤਾ ਫਿਰੈ, ਹੋਂਦੀ ਕੋ ਅਣਹੋਂਦੀ ਹਿਰੈ। ਰਾਮਕਲੀ ਵਿੱਚ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਹ ਸਭ ਭੁਲੇਖਾ ਹੈ। ਜਿਸ ਦਾ ਨਾਮ ਮਾਇਆ ਹੈ, ਇਸ ਨੇ ਕੁੱਲ ਜਗਤ ਨੂੰ ਧੋਖੇ ਵਿੱਚ ਰੱਖਿਆ ਹੋਇਆ ਹੈ। ਕੁੱਲ ਬਿਮਾਰੀਆਂ ਅਤੇ ਮੁਸੀਬਤਾਂ ਦੀ ਬੁਨਿਆਦ ਹੈ। ਅਸੀਂ ਦੇਖ ਲਿਆ ਹੈ, ਇਹ ਜਾਗਰਤ ਜਗਤ ਇੱਕ ਸੁਪਨਾ ਹੀ ਹੈ, ਝੂਠਾ ਹੈ। ਝੂਠੀ ਚੀਜ਼ ਉਹ ਹੁੰਦੀ ਹੈ ਜਿਹੜੀ ਹਰ ਵਕਤ ਬਦਲੇ, ਕਦੀ ਕਾਇਮ ਨਾ ਰਹੇ। ਸੱਚੀ ਉਹ ਹੈ ਜਿਹੜੀ ਕਦੀ ਨਾ ਬਦਲੇ, ਇੱਕ ਤਾਰ ਰਹੇ, ਕਾਇਮ ਰਹੇ। ਇਹ ਜਗਤ ਹਰ ਘੜੀ ਬਦਲ ਰਿਹਾ ਹੈ, ਕੋਈ ਚੀਜ਼ ਇਸ ਦੀ ਕਾਇਮ ਨਹੀਂ। ਬਾਦਸ਼ਾਹੀਆਂ ਬਦਲ ਰਹੀਆਂ ਹਨ, ਇੰਤਜ਼ਾਮ ਬਦਲ ਰਹੇ ਹਨ, ਅਫਸਰ ਬਦਲ ਰਹੇ ਹਨ, ਘਰ ਦੇ ਨਕਸ਼ੇ ਬਦਲ ਰਹੇ ਹਨ। ਰੋਜ਼ ਨਿਤ ਨਵੀਆਂ ਗੱਲਾਂ ਪੈਦਾ ਹੋ ਰਹੀਆਂ ਨੇ। ਮਨੁੱਖ ਦਾ ਬਦਨ ਬਦਲ ਰਿਹਾ ਹੈ। ਗਰਜ ਹੈ ਕਿ ਕੋਈ ਚੀਜ਼ ਬਦਲੇ ਤੇ ਬਿਨਾਂ ਨਹੀਂ। ਘੜੀਆਂ ਦੀਆਂ ਸੂਈਆਂ ਭਾਵੇਂ ਟੁਰਦੀਆਂ ਨਹੀਂ ਦਿਸਦੀਆਂ, ਪਰ ਤੁਰ ਰਹੀਆਂ ਨੇ। ਇਸ ਤਰ੍ਹਾਂ ਜਿਹੜੀਆਂ ਚੀਜ਼ਾਂ ਜਲਦੀ ਬਦਲਦੀਆਂ ਨਹੀਂ ਦਿਸਦੀਆਂ, ਉਹ ਵੀ ਇੱਕ ਸਮੇਂ ਬਾਅਦ ਬਦਲੀਆਂ ਹੋਈਆਂ ਦਿਸਣਗੀਆਂ। ਮਾਲੂਮ ਹੋਇਆ ਕਿ ਦੁਨੀਆ ਸੱਚੀ ਨਹੀਂ, ਸੱਚੀ ਨਹੀਂ। ਇਸ ਬਦਲਦੀ ਦੁਨੀਆ ਵਿੱਚ ਅਸੀਂ ਕਿਸ ਤਰ੍ਹਾਂ ਉਮੀਦ ਕਰ ਸਕਦੇ ਹਾਂ ਕਿ ਸਾਨੂੰ ਕੋਈ ਪੱਕੀ ਚੀਜ਼ ਮਿਲ ਸਕੇ? ਆਮ ਤੌਰ ਤੇ ਸਾਨੂੰ ਦੇਹ ਦੀ ਅਰੋਗਤਾ ਚਾਹੀਦੀ ਹੈ, ਮੁਨਾਸਬ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਰੁਪਈਏ ਦੀ ਲੋੜ ਹੈ, ਮਨ ਦੀ ਸ਼ਾਂਤੀ ਤੇ ਟੱਬਰ ਵਿੱਚ ਸੁੱਖ ਦੀ ਜ਼ਰੂਰਤ ਹੈ, ਹਰ ਕੰਮ ਲਈ ਕਾਮਯਾਬੀ ਤੇ ਇੱਜ਼ਤ ਦੀ ਜ਼ਰੂਰਤ ਹੈ। ਸਭ ਤੋਂ ਉੱਚੀ ਲੋੜ ਇਹ ਹੈ ਕਿ ਨਾਮ ਦੇ ਆਸਰੇ ਉੱਤੇ ਮਨ ਹਰ ਵਕਤ ਆਨੰਦ ਦੇ ਖੇੜੇ ਵਿੱਚ ਰਹੇ। ਸਾਨੂੰ ਇਹ ਸਾਰੀਆਂ ਚੀਜ਼ਾਂ ਪੱਕੇ ਤੌਰ ਤੇ ਦਰਕਾਰ ਹਨ। ਅਸੀਂ ਅਸੀਂ ਨਹੀਂ ਚਾਹੁੰਦੇ ਕਿ ਇਹ ਚੀਜ਼ਾਂ ਆਉਣ ਜਾਣ ਹੀ ਬਣੀਆਂ ਰਹਿਣ, ਬਲਕਿ ਪੱਕੇ ਤੌਰ ਤੇ ਸਾਡੇ ਕੋਲ ਹਮੇਸ਼ਾ ਵਾਸਤੇ ਰਹਿਣ। ਲੇਕਿਨ ਅਸੀਂ ਨਿਰਾਸ਼ਤਾ ਹੋ ਉਦੋਂ ਨਿਰਾਸ਼ਤਾ ਹੋ ਜਾਂਦੀ ਹੈ ਜਦੋਂ ਅਸੀਂ ਇਹ ਦੇਖਦੇ ਹਾਂ ਕਿ ਬਦਲਵੀਂ ਦੁਨੀਆ ਵਿੱਚ ਜਿੱਥੇ ਕੋਈ ਚੀਜ਼ ਕਾਇਮ ਨਹੀਂ, ਉੱਥੇ ਸਾਨੂੰ ਪੱਕੀਆਂ ਚੀਜ਼ਾਂ ਕਦੀ ਵੀ ਨਹੀਂ ਮਿਲ ਸਕਦੀਆਂ। ਇਹ ਨਿਰਾਸ਼ਤਾ ਵਿੱਚ ਫੇਰ ਸ਼ਬਦ ਵਾਲੇ ਪਾਸੇ ਜਾਂਦੇ ਹਨ। ਮਹਾਂਪੁਰਖਾਂ ਦੇ ਵਾਕ ਤੋਂ ਸਿਵਾ ਇਹ ਦੁਨੀਆ ਦੇ ਤਕਲੀਫਾਂ ਦਾ ਕੋਈ ਪੂਰਾ ਇਲਾਜ ਨਹੀਂ। ਉਸੇ ਸ਼ਬਦ ਨੂੰ ਫੇਰ ਪੜ੍ਹ ਕੇ ਵਿਚਾਰ ਕਰੀਏ। ਆਪਣੀ ਚਤਰਾਈ ਛੱਡ ਕੇ ਇੱਕ ਅਣਜਾਣ ਬਾਲਕ ਵਾਂਗ ਵਾਹਿਗੁਰੂ ਦਾ ਨਿਰੋਲ ਆਸਰਾ ਲਈਏ ਤੇ ਪਤਾ ਲੱਗ ਜਾਵੇਗਾ ਕਿ ਸਾਡੀ ਮੁਸ਼ਕਲ ਦਾ ਪੂਰਾ ਹੱਲ ਸ਼ਬਦ ਦੇ ਵਿੱਚੋਂ ਹੀ ਮਿਲ ਰਿਹਾ ਹੈ। ਇਨਮੇ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ।
ਇਸ ਦੁਨੀਆ ਵਿੱਚ ਕੁਝ ਸੱਚ ਨਹੀਂ, ਪਰ ਭਗਵਾਨ ਇੱਕ ਸੱਚੀ ਚੀਜ਼ ਹੈ, ਵਾਹਿਗੁਰੂ ਸੱਚੀ ਹੈ। ਜੇ ਬਦਲਦੀ ਦੁਨੀਆ ਵਿੱਚ ਅਸੀਂ ਕੋਈ ਚੀਜ਼ ਪੱਕੇ ਤੌਰ ਤੇ ਹਾਸਲ ਕਰਨੀ ਚਾਹੁੰਦੇ ਹਾਂ ਤਾਂ ਦੁਨੀਆ ਦੇ ਝੂਠੇ ਸੁਪਨੇ ਵਿੱਚੋਂ ਨਿਕਲ ਕੇ ਭਗਵਾਨ ਦੇ ਸੱਚਖੰਡ ਵੱਲ ਆਈਏ, ਜਾਂ ਇਹ ਕਹੋ ਕਿ ਸੁਪਨੇ ਦੀ ਬੇਵਸੀ ਦੀ ਹਾਲਤ ਵਿੱਚੋਂ ਨਿਕਲ ਕੇ ਜਾਗਰਤ ਵਿੱਚ ਆਈਏ, ਜੋ ਕਿ ਸੱਚਖੰਡ ਹੈ। ਸੱਚਖੰਡ ਹੈ। ਗੁਰਮੁਖ ਪਿਆਰਿਓ, ਤੁਹਾਨੂੰ ਲੱਗੇਗਾ ਕਿ ਸੱਚਖੰਡ ਦਾ ਰਸਤਾ ਲੰਮਾ, ਬੜਾ ਲੰਮਾ ਦੱਸ ਦਿੱਤਾ, ਪਰ ਘਬਰਾਉਣ ਦੀ ਲੋੜ ਨਹੀਂ। ਸੱਚਖੰਡ ਕਿਸੇ ਦਰਾਡੀ ਜਗ੍ਹਾ ਦਾ ਨਾਮ ਨਹੀਂ, ਇਹ ਮਨ ਦੀ ਅਵਸਥਾ ਦਾ ਨਾਮ ਹੈ, ਜੋ ਇੱਥੇ ਇਸੇ ਜਗ੍ਹਾ ਤੇ ਬੈਠਿਆਂ ਬੈਠਿਆਂ ਹੀ ਹਾਸਲ ਹੋ ਸਕਦੀ ਹੈ। ਅਸੀਂ ਦੇਖਦੇ ਹਾਂ ਕਿ ਦੁਨੀਆ ਦੀਆਂ ਦੋਵੇਂ ਹਾਲਤਾਂ, ਸੁਪਨਾ ਔਰ ਜਾਗਰਤ, ਖਿਆਲ ਹੀ ਖਿਆਲ, ਖਿਆਲ ਹੀ ਖਿਆਲ ਹਨ। ਇਹ ਦੁਨੀਆ ਸਾਡੇ ਹੀ ਖਿਆਲਾਂ ਦਾ ਪ੍ਰਕਾਸ਼ ਹੈ, ਪਰ ਮਾਇਆ ਦਾ ਐਸਾ ਭੁਲੇਖਾ ਛਾਇਆ ਹੋਇਆ ਹੈ ਕਿ ਅਸੀਂ ਆਪਣੇ ਖਿਆਲਾਂ ਦੀ ਰਚਨਾ ਨੂੰ ਆਪਣੇ ਵੱਸ ਵਿੱਚ ਨਹੀਂ ਰੱਖ ਸਕਦੇ। ਅਸੀਂ ਮੁਸੀਬਤਾਂ ਦੂਰ ਨਹੀਂ ਕਰ ਸਕਦੇ। ਖੁਸ਼ੀਆਂ ਜੋ ਕੋਸ਼ਿਸ਼ ਕਰਕੇ ਹਾਸਲ ਕਰਦੇ ਹਾਂ, ਜਲਦੀ ਤਿਲਕ ਜਾਂਦੀਆਂ ਨੇ। ਮੁਸੀਬਤਾਂ ਦੀ ਮਾਂ ਮਾਇਆ ਹੈ। ਮਾਇਆ ਵਾਹਿਗੁਰੂ ਦੀ ਗੈਰ ਹਾਜ਼ਰੀ ਦਾ ਨਾਮ ਹੈ। ਖੁਸ਼ੀਆਂ ਸਭ ਵਾਹਿਗੁਰੂ ਤੋਂ ਆਉਂਦੀਆਂ ਹਨ ਤੇ ਵਾਹਿਗੁਰੂ ਨੂੰ ਹਰ ਵਕਤ ਹਾਜ਼ਰ ਦੇਖਣਾ, ਆਪਣੇ ਆਪ ਨੂੰ ਉਹਦੀ ਜੋਤ ਦੇਖਣਾ ਕੁੱਲ ਖੁਸ਼ੀਆਂ ਦਾ ਕਾਰਨ ਹੈ। ਤਾਂ ਖੁਸ਼ੀਆਂ ਨੂੰ ਹਟਾਉਣ ਤੇ ਖੁਸ਼ੀਆਂ ਲੈ ਆਉਣ ਦਾ ਇੱਕੋ ਹੀ ਨੁਕਸ਼ਾ ਜਾਂ ਤਰੀਕਾ ਹੈ ਕਿ ਵਾਹਿਗੁਰੂ ਦੀ ਹਾਜ਼ਰੀ ਦੇਖੋ। ਹਾਜ਼ਰੀ ਦੱਸਣ ਨਾਲ ਗੈਰ ਹਾਜ਼ਰੀ ਜਾਂ ਮਾਇਆ ਆਪੇ ਹੀ ਹਟ ਜਾਂਦੀ ਹੈ। ਵਾਹਿਗੁਰੂ ਸਰਬ ਵਿਆਪੀ ਹੈ। ਉਸ ਨੂੰ ਮੌਜੂਦ ਦੇਖਣਾ ਐਸੀ ਸਚਾਈ ਹੈ ਜਿਹੜੀ ਕਿ ਹਮੇਸ਼ਾ ਕਾਇਮ ਹੈ। ਦੁੱਖ ਨਾਠੇ ਸੁਖ ਸਹਿਜ ਸਮਾਏ, ਆਨੰਦ ਆਨੰਦ ਗੁਣ ਗਾਇਆ। ਹਾਜ਼ਰਾ ਹਜ਼ੂਰ ਦੇਖੀਏ, ਉਹਦੀ ਜੋਤ ਆਪਣੇ ਅੰਦਰ ਤੇ ਚਾਰੇ ਪਾਸੇ ਦੇਖੀਏ। ਉਹ ਜੋਤ ਦੀ ਪਰਬਲ ਅਤੇ ਗਲਤੀ ਨਾ ਕਰਨ ਵਾਲੀ ਸ਼ਕਤੀ ਨੂੰ ਕੁੱਲ ਕੰਮ ਕਰਦੇ ਦੇਖੀਏ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਵਾਹਿਗੁਰੂ ਆਨੰਦ ਸਰੂਪ ਹੈ, ਇਸ ਵਾਸਤੇ ਸਭ ਪਾਸੇ ਆਨੰਦ ਹੀ ਆਨੰਦ ਆਏਗਾ। ਵਾਹਿਗੁਰੂ ਦੀ ਹਾਜ਼ਰੀ ਵਿੱਚ ਮਾਇਆ ਅਲੋਪ ਹੋ ਜਾਵੇਗੀ ਤੇ ਬਿਮਾਰੀ, ਬੇਚੈਨੀ, ਥੁੜ ਸਭ ਤਕਲੀਫਾਂ ਕਿਧਰੇ ਵੀ ਨਜ਼ਰ ਨਹੀਂ ਆਉਣਗੀਆਂ। ਜੇ ਕਿ ਅਭਿਆਸ ਸੰਪੂਰਨ ਨਾ ਹੋਵੇ ਤਾਂ ਮਾਇਆ ਕਿਸੇ ਰੰਗ ਵਿੱਚ ਆ ਕੇ ਸ਼ਕਲ ਦਿਖਾਵੇ ਤਾਂ ਇਹਦੇ ਕੋਲੋਂ ਬਿਲਕੁਲ ਨਾ ਡਰੋ, ਕੋਈ ਡਰਨ ਦੀ ਲੋੜ ਨਹੀਂ, ਨਹੀਂ ਤਾਂ ਇਹ ਵੱਧ ਕੇ ਜ਼ਿਆਦਾ ਤਕਲੀਫ ਦੇਵੇਗੀ।
ਜਿਸ ਨੂੰ ਜਿੰਨਾ ਤੁੱਛ ਸਮਝੋਗੇ, ਉਨੀ ਹੀ ਇਹ ਨਿਰਬਲ ਹੋ ਜਾਵੇਗੀ। ਵਾਹਿਗੁਰੂ ਦੀ ਹਾਜ਼ਰੀ ਤੇ ਮੌਜੂਦਗੀ ਸਿਮਰਨ ਨੂੰ ਹੋਰ ਜ਼ਿਆਦਾ ਖਿਆਲ ਵਿੱਚ ਲੈ ਆਈਏ। ਜੇ ਸਵਾਲ ਦਾ ਜਵਾਬ ਦਰੁਸਤ ਨਾ ਨਿਕਲੇ ਤਾਂ ਮੁੜ-ਮੁੜ ਕੋਸ਼ਿਸ਼ ਕਰੋ ਜਦ ਤੱਕ ਜਵਾਬ ਦਰੁਸਤ ਨਾ ਨਿਕਲ ਆਏ। ਇਹ ਅਵਸਥਾ ਪੈਦਾ ਕਰਨ ਨਾਲ ਹੋਇਆ ਇਹ ਕਿ ਅਸੀਂ ਸੱਚਖੰਡ ਵਿੱਚ ਪਹੁੰਚ ਗਏ, ਜਿੱਥੇ ਵਾਹਿਗੁਰੂ ਹੀ ਵਾਹਿਗੁਰੂ ਹੈ, ਉਹਦੀ ਜੋਤ ਹੀ ਸਾਡੇ ਅੰਦਰ ਕੰਮ ਕਰਦੀ ਹੈ। ਜੋਤ ਵਿੱਚ ਪੂਰੀ ਸ਼ਕਤੀ ਹਰ ਕੰਮ ਕਰਨ ਦੀ ਹੈ। ਜੋਤ ਵਿੱਚ ਕੋਈ ਗਲਤੀ ਨਹੀਂ, ਕੋਈ ਕਮੀ ਨਹੀਂ। ਇਹ ਹੁਣ ਆਪਣੀ ਦੁਨੀਆ ਆਪ ਬਣਾਊਗੀ। ਜੋਤ ਦੇ ਚਾਨਣ ਨਾਲ ਸਰੀਰ ਰੋਸ਼ਨ ਹੋ ਗਿਆ ਹੈ, ਕੁੱਲ ਹਨੇਰੇ ਤੋਂ ਮੈਲਾ ਮੈਲਾਂ ਨਿਕਲ ਗਈਆਂ ਹਨ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਨ ਲਈਐ ਉਹ ਧੋਏ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੈ ਕੇ ਰੰਗ। ਸਰੀਰ ਦੇ ਕੁੱਲ ਰੋਗ ਦੂਰ ਹੋ ਗਏ। ਜੋਤ ਦਾ ਨੂਰ ਮੌਜੂਦ ਹੁੰਦਿਆਂ ਕੋਈ ਬਿਮਾਰੀ ਸਰੀਰ ਨੂੰ ਨਹੀਂ ਆ ਸਕਦੀ। ਬਿਮਾਰੀ ਕਾਲੀ ਮਾਇਆ ਹੈ ਜੋ ਨੂਰ ਤੱਕ ਆਉਂਦਿਆਂ ਹੀ ਭਸਮ ਹੋ ਜਾਂਦੀ ਹੈ। ਜੋਤ ਅਟਲ ਹੈ, ਇਸ ਵਾਸਤੇ ਸਿਹਤ ਵੀ ਅਟਲ ਹੈ। ਕਦੀ ਬਿਮਾਰੀ ਆ ਸਕਦੀ ਹੀ ਨਹੀਂ। ਆਪਣੀ ਅਵਸਥਾ ਹਰ ਵੇਲੇ ਕਾਇਮ ਰੱਖਣ ਦੀ ਅਲਬਤਾ ਕੋਸ਼ਿਸ਼, ਬਾਕੀ ਸਭ ਕੁਝ ਆਪੇ ਹੋ ਜਾਏਗਾ। ਸੱਚਖੰਡ ਦੀ ਇਸ ਅਵਸਥਾ ਵਿੱਚ ਬੈਠਿਆਂ ਖੁਦਗਰਜੀ, ਗੁੱਸਾ, ਬਿਮਾਰੀ, ਥੁੜ, ਹਰ ਕਿਸਮ ਦੇ ਪਾਪ, ਭੈੜੇ ਕੰਮ, ਬਦਮਾਸ਼ੀ, ਹੋਰ ਕੁੱਲ ਬੁਰਾਈਆਂ ਆਪੇ ਹੀ ਬਰਬਾਦ ਹੋਣੀਆਂ ਸ਼ੁਰੂ ਹੋ ਜਾਣਗੀਆਂ ਤੇ ਮਨ ਤੇ ਮਨ ਵਿੱਚ ਠੰਡ ਤੇ ਬੇਚੈਨ ਔਰ ਇੱਕ ਆਰਾਮ ਔਰ ਮਨ ਵਿੱਚ ਠੰਡ ਔਰ ਚੈਨ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਇਹੋ ਇਸ ਅਵਸਥਾ ਵਿੱਚ ਤਰੱਕੀ ਦੀਆਂ ਨਿਸ਼ਾਨੀਆਂ ਹਨ। ਜਿਉਂ-ਜਿਉਂ ਅਵਸਥਾ ਤਰੱਕੀ ਕਰੇਗੀ, ਤਿਉਂ-ਤਿਉਂ ਚੈਨ ਤੇ ਆਨੰਦ ਵੱਧਦਾ ਜਾਵੇਗਾ। ਮਾਇਆ ਦੀਆਂ ਕੁੱਲ ਉਪਾਧੀਆਂ ਹਟਦੀਆਂ ਜਾਣਗੀਆਂ। ਔਰ ਗੁਰਮੁਖ ਪਿਆਰਿਓ, ਸੱਚਖੰਡ ਦੀ ਇਸ ਅਵਸਥਾ ਵਿੱਚ ਬੈਠਿਆਂ ਹੋਇਆਂ ਕਿਸੇ ਚੀਜ਼ ਦੀ ਥੁੜ ਨਹੀਂ ਆ ਸਕਦੀ। ਸੱਚਖੰਡ ਵਿੱਚ ਕਿਸੇ ਚੀਜ਼ ਦੀ ਥੁੜ ਹੈ ਹੀ ਨਹੀਂ। ਜਰਾ ਗੌਰ ਨਾਲ ਨਜ਼ਰ ਨਾਲ ਦੇਖੋ ਤਾਂ ਪਤਾ ਲੱਗਦਾ ਹੈ ਕਿ ਪਰਮੇਸ਼ਰ ਨੇ ਤਾਂ ਸੱਚਮੁੱਚ ਮੁਕੰਮਲ ਸੱਚਖੰਡ ਬਣਾਇਆ ਹੈ। ਸੂਰਜ ਲੱਖਾਂ ਕਰੋੜਾਂ ਸਾਲਾਂ ਤੋਂ ਆਪਣਾ ਤੇਜ ਤੇ ਗਰਮੀ ਖਰਚ ਕਰ ਰਿਹਾ ਹੈ, ਪਰ ਜਿੰਨਾ ਖਰਚ ਕਰਦਾ ਹੈ ਉਤਨਾ ਹੀ ਉਸ ਨੂੰ ਮਿਲ ਜਾਂਦਾ ਹੈ, ਕਮੀ ਨਹੀਂ ਆਉਂਦੀ। ਇਸੇ ਤਰ੍ਹਾਂ ਜ਼ਮੀਨ ਕਰੋੜਾਂ ਮਣਾਂ ਦੇ ਅਨਾਜ, ਸਬਜ਼ੀਆਂ ਕੇਲ, ਤੇਲ, ਗੰਧਕ ਬੇਅੰਤ ਚੀਜ਼ਾਂ ਪੈਦਾ ਕਰ ਚੁੱਕੀ ਹੈ, ਪਰ ਕਮੀ ਨਹੀਂ ਆਉਂਦੀ। ਇਨਸਾਨ ਨੂੰ ਵੀ ਪੈਦਾ ਕਰਨ ਤੋਂ ਪਹਿਲਾਂ ਉਸ ਦੀ ਜ਼ਰੂਰਤ ਦੀਆਂ ਸਭ ਚੀਜ਼ਾਂ, ਹਵਾ, ਪਾਣੀ, ਅੰਨ ਅਤੇ ਹੋਰ ਵਸਤੂਆਂ ਪਹਿਲਾਂ ਹੀ ਮੌਜੂਦ ਨੇ। ਲੇਕਿਨ ਇਨਸਾਨ ਮਾਇਆ ਦੇ ਧੋਖੇ ਵਿੱਚ ਬੈਠਾ ਹੋਇਆ ਹਰ ਚੀਜ਼ ਦਾ ਕਰਤਾ ਆਪਣੇ ਆਪ ਨੂੰ ਸਮਝਦਾ ਹੈ ਤੇ ਹਰ ਪਾਸੇ ਉਬਲ ਉਛਲ ਤੇ ਥਾਂ ਤੇ ਥੁੜ ਦੇਖਦਾ ਹੈ। ਹਰ ਸਮੇਂ ਲੁੱਟਿਆ ਮਹਿਸੂਸ ਕਰ ਰਿਹਾ ਹੈ। ਜਦ ਅਵਸਥਾ ਠੀਕ ਹੋ ਜਾਵੇ ਅਤੇ ਵਾਹਿਗੁਰੂ ਤੇ ਸਿਵਾ ਕੋਈ ਕਰਤਾ ਨਾ ਦੇਖੇ ਤਾਂ ਕੁੱਲ ਥੁੜਾਂ ਦੂਰ ਹੋ ਜਾਣਗੀਆਂ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਕਾਹੇ ਰੇ ਮਨ ਚਿੱਤ ਵਹਿ ਉਦਮ, ਜਾ ਆਹਰ ਹਰ ਜੀਉ ਪਰਿਆ, ਸ਼ੈਲ ਪੱਥਰ ਮਹਿ ਜੰਤ ਉਪਾਏ, ਤਾ ਕਾ ਰਿਜ਼ਕ ਆਗੇ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ। ਕੈਸੀ ਅਵਸਥਾ ਹੈ। ਪੰਛੀ ਪੰਛੀ ਦੀ ਅਵਸਥਾ, ਉੱਡੈ ਉੱਡ ਆਵੈ ਸੈ ਕੋਸਾ, ਤਿਸ ਪਾਛੈ ਬਚਰੈ ਛਰਿਆ, ਤਿਨ ਕਵਣ ਖਲਾਵੈ ਕਵਣ ਚਗਾਵੈ, ਮਨ ਮੈਂ ਸਿਮਰਨ ਕਰਿਆ। ਨਾਮ ਮੌਜੂਦਗੀ, ਸਿਮਰਨ ਵਾਹਿਗੁਰੂ ਦੀ ਮੌਜੂਦਗੀ, ਪਰਮੇਸ਼ਰ ਦੀ ਮੌਜੂਦਗੀ। ਇਸੇ ਤਰ੍ਹਾਂ ਸੱਚਖੰਡ ਵਿੱਚ ਬੈਠਣ, ਵਾਹਿਗੁਰੂ ਜਪਣ ਤੇ ਵਾਹਿਗੁਰੂ ਦੀ ਹਾਜ਼ਰੀ ਦੇਖਣ ਨਾਲ ਆਪਣੇ ਅੰਦਰ ਇਰਦ ਗਿਰਦ ਜੋਤ ਦਾ ਪ੍ਰਕਾਸ਼ ਤੇ ਸਾਰਾ ਕੰਮ ਜੋਤ ਨੂੰ ਕਰਦਿਆਂ ਦੇਖਣ ਦੀ ਅਵਸਥਾ ਧਾਰਨ ਕਰਨ ਨਾਲ ਮਨ ਵਿੱਚ ਸ਼ਾਂਤੀ ਤੇ ਆਨੰਦ ਅਤੇ ਟੱਬਰ ਟੋਰ ਵਿੱਚ ਸੁੱਖ ਤੇ ਕਾਰੋਬਾਰ ਤਰੱਕੀ ਦਾ ਨਜ਼ਰ ਆਉਣਾ ਅਵਸ਼ਕ ਨਤੀਜਾ ਹੈ। ਇਹ ਹੈ ਵਾਹਿਗੁਰੂ ਦਾ ਸਿਮਰਨ, ਇਹ ਹੈ ਸੱਚਖੰਡ ਦਾ ਨਜ਼ਾਰਾ, ਇਹ ਹੈ ਆਪਣੀ ਦੁਨੀਆ ਆਪ ਬਣਾਉਣਾ, ਇਹ ਹੈ ਮਾਇਆ ਦੀ ਕੁੱਲ ਤਕਲੀਫਾਂ ਦੀ ਬਰਬਾਦੀ, ਇਹ ਹੈ ਮਨ ਨੂੰ ਸ਼ਾਂਤੀ ਤੇ ਆਨੰਦ ਦਾ ਰਸਤਾ, ਇਹ ਹੈ ਵਾਹਿਗੁਰੂ ਨਾਲ ਪਿਆਰ ਪਾਉਣ ਤੇ ਸਿਮਰਨ ਵਿੱਚ ਉੱਚੇ ਚੜ੍ਹਨ ਦੀ ਪੌੜੀ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਸਭ ਕਿਛ ਘਰ ਮਹਿ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਹੀ। ਮਨੁੱਖ ਬਾਹਰ ਲੱਭ ਰਿਹਾ ਹੈ, ਬਾਹਰ ਭਾਲ ਰਿਹਾ, ਬਾਹਰ ਭਾਲ ਰਿਹਾ ਹੈ। ਘਰ ਹੀ ਮੈਂ ਅੰਮ੍ਰਿਤ ਭਰਪੂਰ ਹੈ, ਮਨ ਮੁਖਾਂ ਸਾਦ ਨਾ ਪਾਇਆ। ਸਭ ਗੁਰ ਸਤਿਗੁਰੂ ਬਖਸ਼ਿਸ਼ ਕਰ ਰਹੇ ਨੇ ਕਿ ਗੁਰ ਪ੍ਰਸਾਦੀ ਜਿਨੀ ਅੰਤਰ ਪਾਇਆ, ਸੋ ਅੰਤਰ ਬਾਹਰ ਸੁਹੇਲਾ ਜੀਓ, ਸੋ ਅੰਤਰ ਬਾਹਰ ਸੁਹੇਲਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।